ਰਾਜੂ, ਜੇ ਆਪਾਂ ਗੱਲ ਕਰ ਲਈਏ ਪਿੰਡ ਅਕਲੀਆ ਵਿੱਚ ਜਿਹੜੇ ਸਾਰੇ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਕੀ ਪੰਚਾਇਤ, ਸਾਬਕਾ ਪੰਚਾਇਤ ਅੱਜ ਇਕੱਠ ਕੀਤਾ ਗਿਆ, ਕਿਉਂ ਇਕੱਠ ਕੀਤਾ ਗਿਆ, ਕੀ ਕਾਰਨ ਹੈ?
ਇਹ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਮੁੰਡਾ ਚਿੱਟੇ ਨਾਲ ਮੌਤ ਹੋ ਗਈ ਸੀਗੀ, ਉਦੋਂ ਪਿੰਡ ਵਾਸੀਆਂ ਨੇ ਫੋਨ ਕੀਤਾ ਪੁਲਿਸ ਨੂੰ ਵੀ ਆ ਕੇ ਭਾਈ ਦੇਖੋ ਮੁੰਡੇ ਦੀ ਮੌਤ ਹੋ ਗਈ, ਪੁਲਿਸ ਪਹੁੰਚੀ ਨਾ। ਅੱਕੇ ਹੋਏ ਲੋਕਾਂ ਨੇ ਡੈੱਡ ਬੋਡੀ ਸੀ ਜਿਹੜੀ ਉਹ ਸੜਕ ਤੇ ਧਰ ਲਈ। 4 ਦਿਨ ਲਗਾਤਾਰ ਧਰਨਾ ਚੱਲਿਆ। 4 ਦਿਨਾਂ ਬਾਅਦ ਜਦੋਂ ਪੁਲਿਸ ਨਾਲ ਪ੍ਰਸ਼ਾਸਨ ਨਾਲ ਸਮਝੌਤਾ ਹੋਇਆ, ਚਾਰ ਜਥੇਬੰਦੀਆਂ ਸੀ, ਸਾਰਾ ਨਗਰ ਸੀ। ਸਮਝੌਤੇ ਦੇ ਵਿੱਚ ਪ੍ਰਸ਼ਾਸਨ ਮੰਨ ਕੇ ਗਿਆ ਕਿ ਪਰਿਵਾਰ ਨੂੰ ਇੱਕ ਨੌਕਰੀ ਦੇਵਾਂਗੇ, 2 ਲੱਖ ਰੁਪਇਆ ਨਗਦ ਦਿੱਤਾ, ਉਹ ਦੇਤਾ। ਤੇ ਜਿਹੜੇ ਪਰਚੇ ਪਾਏ ਸੀਗੇ ਝੂਠੇ ਜੋਗਾ ਥਾਣੇ ਦੀ ਪੁਲਿਸ ਨੇ, ਵੀ ਉਹ ਰੱਦ ਕਰਾਂਗੇ। ਤੇ ਉਹ ਜਿਹੜੇ ਪਰਚੇ ਉਹ ਰੱਦ ਨਹੀਂ ਕੀਤੇ, ਸਮਾਂ ਸੰਮਣ ਲੈ ਕੇ ਘਰ ਘਰ ਤੁਰੇ ਫਿਰਦੇ, ਲੋਕਾਂ ਨੂੰ ਡਰਾਉਂਦੇ। ਤੇ ਇਸ ਕਰਕੇ ਅਸੀਂ ਅੱਜ ਦੁਬਾਰੇ ਸਾਰੀਆਂ ਜਥੇਬੰਦੀਆਂ ਤੇ ਪਿੰਡ ਦੀ ਪੰਚਾਇਤ, ਸਾਰਾ ਨਗਰ ਨਾਲ ਲੈ ਕੇ ਅੱਜ ਇਕੱਠ ਕੀਤਾ ਹੈਗਾ। ਫੈਸਲਾ ਲੈਤਾ ਹੈ, ਅਸੀਂ ਫੈਸਲਾ ਲੈਤਾ ਹੈ ਕਿ ਇੱਕ ਦਿਨ ਥਾਣਾ ਘੇਰਾਂਗੇ, ਉਸ ਤੋਂ ਬਾਅਦ ਦੇ ਵਿੱਚ ਸਾਨੂੰ ਡੀਸੀ ਦਾ ਦਫ਼ਤਰ ਘੇਰਨਾ ਪੈ ਜੇ, ਕੋਈ ਰੋਡ ਜਾਮ ਕਰਨਾ ਪੈ ਜੇ, ਉਹ ਗਾਹਾਂ ਅਸੀਂ ਸਾਰੀਆਂ ਜਥੇਬੰਦੀਆਂ ਬੈਠ ਕੇ ਵਿਚਾਰਾਂਗੇ। ਜਿੰਨਾ ਚਿਰ ਇਹ ਪਰਚੇ ਰੱਦ ਨਹੀਂ ਕਰਦੀ ਸਰਕਾਰ, ਉਹ ਪ੍ਰਸ਼ਾਸਨ, ਓਨਾ ਚਿਰ ਅਸੀਂ ਸੰਘਰਸ਼ ਜਾਰੀ ਰੱਖਾਂਗੇ।
ਕਿੰਨੇ ਪਰਚੇ ਨੇ ਬਾਈ ਨੇਮ ਹੋਏ ਤੇ ਕਿੰਨੇ ਪਰਚੇ ਜਿਹੜੇ ਅਣਪਛਾਤੇ ਹੋਏ ਨੇ?
45 ਬੰਦੇ ਜਿਹੜੇ ਉਹ ਬਾਈ ਨੇਮ ਨੇਗੇ ਤੇ ਬਾਕੀ ਅਣਪਛਾਤੇ ਨੇ ਜੀ।
ਇਹ ਪੁਲਿਸ ਆਈ ਸੀ ਆਪਣੇ ਇੱਧਰ ਪਿੰਡ 'ਚ?
ਆ ਪੁਲਿਸ ਆਈ ਸੀ ਕੱਲ।
ਸਾਰਾ ਦਿਨ ਤੁਰੀ ਫਿਰੀ।
ਕੱਲ ਸਾਰਾ ਦਿਨ ਘਰ ਘਰ ਗਏ ਨੇਗੇ ਡਰਾਉਂਦੇ ਲੋਕਾਂ ਨੂੰ ਵੀ ਤੁਸੀਂ ਪੇਸ਼ ਹੋ ਕੋਰਟ 'ਚ, ਪਰ ਜਿੰਨਾ ਚਿਰ ਪਰਚੇ ਰੱਦ ਕਰਾਵਾਂਗੇ ਅਸੀਂ ਤੇ ਜ਼ਮਾਨਤ ਕੋਈ ਨਹੀਂ ਕਰਾਉਣੀ ਕਿਸੇ ਨੇ।
ਜੇ ਉਹਨਾਂ ਨੇ ਗੱਲ ਕੀਤੀ ਹੈ ਕੋਈ ਜਦੋਂ ਧਰਨਾ ਲਾਇਆ ਸੀ ਤਾਂ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਸੀ, ਉਹਨਾਂ ਨੇ ਕੀ ਭਰੋਸਾ ਦਵਾਇਆ ਸੀ ਉਸ ਟਾਈਮ?
ਭਰੋਸਾ ਰੱਦ ਕਰਨ ਦਾ ਕਰਿਆ ਗਿਆ ਸੀ।
ਕਿਹਾ ਗਿਆ ਸੀ?
ਕਹਿੰਦੇ ਵੀ ਪਰਚੇ ਰੱਦ ਕਰਾਂਗੇ। ਜਦੋਂ ਮੀਟਿੰਗ ਦੇ ਵਿੱਚ ਅੰਦਰ ਗੱਲ ਚੱਲੀ ਹੈ, ਸਭ ਤੋਂ ਪਹਿਲਾਂ ਅਸੀਂ ਪਰਚਿਆਂ ਦੀ ਰੱਖਿਆ ਸੀਗਾ ਵੀ ਜਿਹੜੀ ਪੁਲਿਸ ਲੋਕਾਂ ਨੂੰ ਦਬਾ ਕੇ ਵੀ ਪਰਚਿਆਂ ਡਰਾ ਦੇ ਕੇ ਵੀ ਦਬਾਉਣਾ ਚਾਹੁੰਦੀ ਹੈ, ਪਹਿਲਾਂ ਇਹਨੂੰ ਰੱਦ ਕਰੋ, ਫਿਰ ਅਸੀਂ ਉਹ ਕਰਾਂਗੇ। ਤੇ ਉਹ ਕਹਿੰਦੇ ਵੀ ਕੇਰਾਂ ਤੁਸੀਂ ਧਰਨਾ ਚੱਕ ਲਓ, ਧਰਨਾ ਚੱਕਣ ਸਾਰ ਅਸੀਂ ਪਰਚਾ ਰੱਦ ਕਰਾਂਗੇ। ਤੇ ਉਦੋਂ ਬਾਅਦ ਚ ਮੁੱਕਰੇ ਨੇ ਉਹ।
ਜੀ, ਕੀ ਕਹਿਣਾ ਚਾਹੋਗੇ, ਅੱਜ ਦੁਬਾਰਾ ਵੱਡਾ ਇਕੱਠ ਹੋਇਆ ਹੈ ਨਾ ਪਿੰਡ ਦੇ ਵਿੱਚ, 11/22 ਨੂੰ ਜਿਹੜਾ ਧਰਨਾ ਲੱਗਿਆ ਸੀ ਸੜਕ ਦੇ ਉੱਪਰ, ਭਰੋਸਾ ਦਵਾਇਆ ਗਿਆ ਸੀ ਪੁਲਿਸ ਪ੍ਰਸ਼ਾਸਨ ਨੂੰ ਕਿ ਅਸੀਂ ਪਰਚੇ ਨਹੀਂ ਹਨ ਕਰਾਂਗੇ, ਤਾਂ ਅੱਜ ਦੁਬਾਰਾ ਫਿਰ ਇਕੱਠ ਹੋਇਆ ਹੈ, ਕੀ ਕਾਰਨ ਸਮਝਦੇ?
ਇਹ ਇਕੱਠ ਅੱਜ ਤਾਂ ਹੋਇਆ ਜੀ, ਪੁਲਿਸ ਨੇ ਨਾ ਲਗਭਗ 50 ਬੰਦਿਆਂ ਤੇ ਬਾਈ ਨੇਮ ਤੇ ਕੁਝ ਬੰਦਿਆਂ ਤੇ ਅਣਪਛਾਤਿਆਂ ਦੇ ਜਿਹੜੇ ਪਰਚੇ ਕੀਤੇ ਨੇ। ਪੁਲਿਸ ਹੁਣ ਘਰ ਘਰ ਜਾ ਕੇ ਸੰਮਣ ਜਿਹੜੇ ਹੈਗੇ ਆ ਉਹ ਦਿੰਦੀ ਫਿਰਦੀ ਆ। ਉਹਦੇ ਸੰਬੰਧ 'ਚ ਦੁਬਾਰੇ ਇਕੱਠ ਹੋਇਆ। ਅਸੀਂ ਕਿਸੇ ਵੀ ਤਰ੍ਹਾਂ ਦੇ ਕੋਈ ਕੋਰਟ ਦੇ ਵਿੱਚ ਪੇਸ਼ ਨਹੀਂ ਹੋਣਾ, ਨਾ ਹੀ ਕੋਈ ਇਸ ਤਰ੍ਹਾਂ ਦਾ ਕੋਈ ਅਸੀਂ ਇਹ ਪ੍ਰਕਿਰਿਆ ਕਰਾਂਗੇ। ਸਾਡੀਆਂ ਚਾਰੇ ਜਥੇਬੰਦੀਆਂ ਦਾ ਅੱਜ ਇਕੱਠ ਹੋਇਆਗਾ। ਜੋ ਅਸੀਂ ਸੜਕ ਤੇ ਧਰਨਾ ਲਾਇਆ ਸੀ, ਅਸੀਂ ਮੰਨਦੇ ਹਾਂ ਵੀ ਸਾਡੀ ਉਹ ਮਜਬੂਰੀ ਸੀ, ਕਿਉਂਕਿ ਸਰਕਾਰ ਨੇ ਪਹਿਲਾਂ ਸਾਡੀ ਗੱਲ ਨਹੀਂ ਸੁਣੀ। ਚੌਥੇ ਦਿਨ ਜਾ ਕੇ ਗੱਲ ਸੁਣੀ। ਚੌਥੇ ਦਿਨ ਜਦੋਂ ਸਮਝੌਤਾ ਹੋ ਗਿਆ, ਸਮਝੌਤੇ ਦੇ ਵਿੱਚ ਇਹ ਸਮਝੌਤਾ ਵੀ ਹੋਇਆ ਸੀ ਵੀ ਜਿੰਨੇ ਪਰਚੇ ਕਰੇ ਨੇ ਲੋਕਾਂ ਤੇ ਇਸ ਸੰਬੰਧੀ, ਉਹ ਵੀ ਸਾਰੇ ਜਿਹੜੇ ਹੈਗੇ ਆ ਰੱਦ ਕਰਨੇ ਨੇ। ਪਰੰਤੂ ਪੁਲਿਸ ਨੇ ਉਹ ਰੱਦ ਕਰਨ ਦੀ ਬਜਾਏ ਲੋਕਾਂ ਨੂੰ ਧਮਕਾਉਣਾ ਸ਼ੁਰੂ ਕਰਤਾ, ਡਰਾਉਣਾ ਸ਼ੁਰੂ ਕਰਤਾ, ਤਾਂ ਜੋ ਵੀ ਅੱਗੇ ਤੋਂ ਕੋਈ ਕਿਸੇ ਦੇ ਨਾਲ ਨਾ ਤੁਰ ਸਕੇ। ਪਰ ਸਾਡਾ ਤਾਂ ਜਥੇਬੰਦੀਆਂ ਦਾ ਇਹ ਮਾਹੌਲ ਆ ਵੀ ਸਾਨੂੰ ਤਾਂ ਆਏ 6 ਮਹੀਨਿਆਂ ਬਾਅਦ ਕਦੇ ਕਣਕ ਵਾਸਤੇ ਤੇ ਕਦੇ ਝੋਨੇ ਵਾਸਤੇ ਜਿਹੜੇ ਹੈਗੇ ਆ ਇਹ ਧਰਨੇ ਲਾਉਣੇ ਪੈਂਦੇ, ਫਿਰ ਅਸੀਂ ਰੋਜ਼ ਕੋਰਟਾਂ ਦੇ ਵਿੱਚ ਥੋੜੀ ਤੁਰੇ ਫਿਰਾਂਗੇ। ਇੱਕ ਸਭ ਤੋਂ ਵੱਡੀ ਗੱਲ ਇਹ ਹੈ ਜੀ, ਇਹਦੇ ਵਿੱਚ ਸਾਰਾ ਸਾਡਾ ਪਿੰਡ ਖੜਾ, ਅੱਜ ਕੱਲ੍ਹ ਨੂੰ ਅਸੀਂ ਇਕੱਠ ਵੀ ਰੱਖਿਆ, ਪਰ ਸਾਡਾ ਜਿਹੜਾ ਪ੍ਰਸ਼ਾਸਨ ਤੋਂ ਭਰੋਸਾ ਬਿਲਕੁਲ ਉੱਠ ਚੁੱਕਿਆ। ਅਸੀਂ ਪੁਲਿਸ ਦੀ ਅੱਗੇ ਵਾਸਤੇ ਬਿਨਾਂ ਲਿਖਤੀ ਤੌਰ ਤੇ ਕਿਸੇ ਵੀ ਗੱਲ ਤੇ ਕੋਈ ਯਕੀਨ ਨਹੀਂ ਕਰਾਂਗੇ ਜੀ।